ਸ਼ਲੋਕ ਮਹੱਲਾ ਤੀਜਾ। ਪਰਥਾਏ ਸਾਖੀ ਮਹਾਂਪੁਰਖ ਬੋਲਦੇ।
ਸਾਧ ਸੰਗਤ ਜੀ, ਜਿਸ ਪ੍ਰਕਾਰ ਢੋਲ ਦੇ ਉੱਤੇ ਡੱਗਾ ਮਾਰੀਏ ਤਾਂ ਬੋਲਦਾ ਹੈ, ਇਸੇ ਪ੍ਰਕਾਰ ਸਾਧ ਸੰਗਤ ਜੀ ਸਤਿਗੁਰੂ ਦੇ ਅੰਦਰ ਕੋਈ ਆਪਣੇ ਸੰਕਲਪ ਨਹੀਂ। ਸ੍ਰਿਸ਼ਟੀ ਦੇ ਭਲੇ ਵਾਸਤੇ ਜਗਿਆਸੂਆਂ ਦੀ ਜਿਹੜੀ ਹੈ ਉਹ ਇੱਛਾ, ਉਹ ਭਾਵਨਾ ਲੈ ਕੇ, ਜਿਵੇਂ ਕਲਪਤਰ ਬਿਰਛ ਦੇ ਵਿੱਚ ਕਿਸੇ ਪ੍ਰਕਾਰ ਦਾ ਸੰਸਕਾਰ ਨਹੀਂ, ਕਲਪਤਰ ਬਿਰਛ ਦੇ ਹੇਠਾਂ ਜਿਹੀ ਜਿਹੀ ਕੋਈ ਕਾਮਨਾ ਲੈ ਕੇ ਬੈਠਦਾ ਹੈ, ਉਹ ਕਲਪਤਰ ਬਿਰਛ ਉਹਨੂੰ ਫਲ ਦੇ ਦਿੰਦਾ ਹੈ। ਇਸੇ ਪ੍ਰਕਾਰ ਅੰਤਰਜਾਮੀ ਸੱਚੇ ਪਾਤਸ਼ਾਹ ਦੇ ਅੰਦਰ ਕਿਸੇ ਪ੍ਰਕਾਰ ਦੀ ਕੋਈ ਗਿਆਨੀ ਅਗਿਆਨੀ ਦੀ ਵਾਸ਼ਨਾ ਨਹੀਂ। ਜਿਗਿਆਸੂ ਜਿਹੀ ਜਿਹੀ ਭਾਵਨਾ ਲੈ ਕੇ ਆਉਂਦੇ ਹੈ, ਉਹ ਮਹਾਰਾਜ ਸਾਹਿਬ ਉਹਨਾਂ ਨੂੰ ਫਲ ਦਿੰਦੇ, ਉਪਦੇਸ਼ ਦਿੰਦੇ, ਉਹ ਜਿਹਾ ਜਿਹੀ ਜਿਹੀ ਭਾਵਨਾ ਲੈ ਕੇ ਬੈਠਦੇ ਹੈ। ਕਿਉਂ ਗੁਰੂ ਸਾਹਿਬ ਤਾਂ ਨਿਰਲੇਪ ਹੀ ਹੈ, ਆਪਣੇ ਆਨੰਦ ਵਿੱਚ ਲੀਨ ਹਨ, ਪਰ ਪ੍ਰਥਾਂ ਸਬੱਬ ਨੂੰ ਲੈ ਕੇ ਜਿਸ ਜਿਗਿਆਸੂ ਦੀ ਜੋ ਜੋ ਭਾਵਨਾ ਹੈ, ਜੋ ਜੋ ਫੁਰਨਾ ਲੈ ਕੇ ਬੈਠਦੇ ਹੈ, ਸਿੱਧਾਂ ਨੇ ਜਿਵੇਂ ਪ੍ਰਸ਼ਨ ਕਈ ਗੁਪਤ ਕੀਤੇ ਸੀ, ਗੁਰੂ ਜੀ ਉਹਨਾਂ ਦੇ ਗੁਪਤ ਪ੍ਰਸ਼ਨਾਂ ਦੇ ਉੱਤਰ ਵੀ ਦਿੰਦੇ ਰਹੇ। ਕਈਆਂ ਨੂੰ ਬਚਨ ਕਰਕੇ ਚਰਚਾ ਕੀਤੀ, ਉਹਨਾਂ ਨੂੰ ਬਚਨਾਂ ਨਾਲ ਉਪਦੇਸ਼ ਦਿੱਤਾ। ਇਉਂ ਪ੍ਰਥਾਨ ਸਬੱਬ ਲੈ ਕੇ ਕੋਈ ਨਾ ਕੋਈ ਮਹਾਂਪੁਰਖ ਜੋ ਅਕਾਲ ਪੁਰਖ ਦਾ ਰੂਪ ਸਤਿਗੁਰੂ ਹੈ, ਉਹ ਸਾਖੀ ਸਿੱਖਿਆ ਦੇ ਤਾਈਂ ਉਪਦੇਸ਼ ਨੂੰ ਉਗਾਹੀ ਦੇਣ ਵਾਸਤੇ, ਪਰਮੇਸ਼ਰ ਦੀ ਸਿੱਖਿਆ ਦੇਣ ਵਾਸਤੇ ਮਹਾਂਪੁਰਖ ਸਤਿਗੁਰੂ ਬੋਲਦੇ ਹਨ।
ਸਾਂਝੀ ਸਗਲ ਜਹਾਨੈ,
ਉਹ ਕਿਸੇ ਨਾ ਕਿਸੇ ਕਾਰਨ ਨੂੰ ਲੈ ਕੇ ਭਾਵੇਂ ਬੋਲਦੇ ਹੈ, ਪ੍ਰਥਾਨ ਸਬੱਬ ਨੂੰ ਲੈ ਕੇ ਪਰਾ ਰੂਪ ਜੋ ਬ੍ਰਹਮ ਹੈ ਉਹਦੇ ਥਾਂ ਸਰੂਪ ਦੀ ਪ੍ਰਾਪਤੀ ਵਾਲੀ ਸਿੱਖਿਆ ਮਹਾਂਪੁਰਖ ਸਤਿਗੁਰੂ ਜੀ ਬੋਲਦੇ ਹਨ।
ਸਾਂਝੀ ਸਗਲ ਜਹਾਨੈ।
ਉਹ ਸਾਰੇ ਸੰਸਾਰ ਵਾਸਤੇ ਸਾਂਝੀ ਹੁੰਦੀ ਹੈ, ਸਭ ਦੇ ਭਲਾ ਕਰਨ ਵਾਸਤੇ ਸਿੱਖਿਆ ਹੁੰਦੀ ਹੈ। ਸਭੇ ਸਾਂਝੀ ਵਾਲ ਸਦਾਇ ਨੇ, ਕੋਈ ਨਾ ਦਿਸੇ ਬਾਹਰ, ਚਾਹੇ ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਅਕਾਲੀ ਹੋਵੇ, ਅੰਗਰੇਜ਼ ਹੋਣ, ਕੋਈ ਵੀ ਹੋਵੇ, ਸਾਰਿਆਂ ਵਾਸਤੇ ਸਾਂਝੀ ਹੈ ਕੁੱਲ ਸੰਸਾਰ ਦੇ ਭਲੇ ਵਾਸਤੇ।
ਗੁਰਮੁਖ ਹੋਏ ਸੋ ਭਉ ਕਰੇ,
ਜਿਹੜੇ ਗੁਰਮੁਖ ਅਧਿਕਾਰੀ ਹੁੰਦੇ ਹੈ, ਉਹ ਸਤਿਗੁਰਾਂ ਦੇ ਉਪਦੇਸ਼ ਨੂੰ ਸੁਣ ਕੇ ਔਗਣਾਂ ਨੂੰ ਛੱਡਣ ਵੱਲੋਂ ਭੈ ਕਰਦੇ ਹੈ ਕਿ ਔਗਣ ਨਾ ਸਾਡੇ ਪਾਸੋਂ ਹੋ ਜਾਣ, ਭੈ ਧਾਰਨ ਕਰਦੇ, ਹਰ ਵਕਤ ਹਾਜ਼ਰ ਨਾਜ਼ਰ ਜਾਣਦੇ ਮਹਾਰਾਜ ਨੂੰ।
ਆਪਣਾ ਆਪ ਪਛਾਣੈ।
ਉਹ ਆਪਣਾ ਜੋ ਆਤਮਾ ਹੈ ਸਾਰਿਆਂ ਦੇ ਅੰਦਰ ਜੋਤੀ ਸਰੂਪ ਸਾਖੀ ਰੂਪ ਕਰਕੇ ਪਛਾਣ ਲੈਂਦੇ ਹਨ।
ਗੁਰ ਪ੍ਰਸਾਦੀ ਜੀਵਤ ਮਰੈ,
ਗੁਰਾਂ ਦੀ ਕਿਰਪਾ ਕਰਕੇ ਜੀਵ ਭਾਵ ਵੱਲੋਂ, ਦੇਹ ਅਭਿਆਸ ਵੱਲੋਂ ਜਿਹੜੇ ਮਿਰਤੂ ਹੋ ਜਾਂਦੇ ਹਨ,
ਤਾਂ ਮਨ ਹੀ ਤੇ ਮਨ ਮਾਨੈ।
ਤਾਂ ਭਾਈ ਅਸ਼ੁੱਧ ਮਨ ਜਿਹੜਾ ਹੈ ਸ਼ੁੱਧ ਮਨ ਕਰਕੇ ਮੰਨ ਜਾਂਦਾ ਹੈ। ਤਾਂ ਮਨ ਗੁਰਾਂ ਦੇ ਮੰਤਰ ਕਰਕੇ ਹੀ ਮਨ ਜਿਹੜਾ ਹੈ ਮੰਨ ਜਾਂਦਾ ਹੈ, ਮਨ ਸਿਰੋਮਣੀ ਦਾ ਮੰਨਣ ਕਰਨ ਲੱਗ ਜਾਂਦਾ ਹੈ।
ਜਿਨ ਕਉ ਮਨ ਕੀ ਪ੍ਰਤੀਤ ਨਾਹੀ,
ਜਿਨ੍ਹਾਂ ਨੂੰ ਭਾਈ ਮਨ ਦੇ ਰੋਕਣ ਦਾ ਹੀ ਭਰੋਸਾ ਨਹੀਂ ਵੀ ਸਾਡਾ ਮਨ ਰੁਕੂਗਾ ਕਿ ਨਹੀਂ,
ਨਾਨਕ ਸੇ ਕਿਆ ਕਥਹਿ ਗਿਆਨੈ।
ਉਹ ਐਵੇਂ ਗਿਆਨ ਦਾ ਕੀ ਕਥਨ ਕਰਦੇ, ਉਹਨਾਂ ਦਾ ਗਿਆਨ ਕਥਨ ਸਭ ਝੂਠਾ ਹੀ ਹੈ। ਜਿਨ੍ਹਾਂ ਨੂੰ ਮਨ ਦੇ ਰੋਕਣ ਦਾ ਭਰੋਸਾ ਹੀ ਨਹੀਂ ਕਿ ਅਸੀਂ ਰੋਕ ਲਵਾਂਗੇ, ਸਤਿਗੁਰਾਂ ਦੁਆਰਾ ਜਿਹੜੇ ਰੋਕਦੇ ਨਹੀਂ ਹੈ ਆਪਣੇ ਮਨ ਨੂੰ, ਮਨ ਜਿਨ੍ਹਾਂ ਨੂੰ ਆਤਮਾ ਦੀ ਪ੍ਰਤੀਤੀ ਨਹੀਂ ਹੋਈ, ਉਹਨਾਂ ਦਾ ਗਿਆਨ ਕਥਨਾ ਕਿਆ ਹੈ, ਝੂਠਾ ਹੈ, ਸਤਿਗੁਰੂ ਜੀ ਕਹਿੰਦੇ ਹਨ।
ਮਹੱਲਾ ਤੀਜਾ। ਗੁਰਮੁਖ ਚਿਤ ਨਾ ਲਾਇਓ,
ਜਿਨ੍ਹਾਂ ਨੂੰ ਗੁਰਾਂ ਦੁਆਰਾ ਸੱਚੇ ਪਾਤਸ਼ਾਹ ਚਿੱਤ ਦੀ ਬਿਰਤੀ ਨੂੰ ਨਹੀਂ ਲਾਉਣਾ ਕੀਤਾ,
ਅੰਤ ਦੁਖ ਪਹੁਤਾ ਆਏ।
ਉਹਨਾਂ ਦੇ ਅੰਤ ਦੇ ਵੇਲੇ ਬੜਾ ਦੁੱਖ ਜੰਮਣ ਮਰਨ ਦਾ ਆ ਕੇ ਪਹੁੰਚ ਗਿਆ, ਵਾਰ-ਵਾਰ ਜੂਨਾਂ 'ਚ ਭਰਮਦੇ ਹਨ।
ਅੰਦਰ ਹੋ ਬਾਹਰ ਹੋ ਅੰਧਿਆ,
ਅੰਦਰੋਂ ਉਹਨਾਂ ਨੂੰ ਸਰੂਪ ਦੇ ਵਿਚਾਰ ਵਿਰਾਗ ਵੇਖ ਰੂਪੀ ਨੇਤਰ ਨਹੀਂ, ਬਾਹਰੋਂ ਵਿਹਾਰ ਵੀ ਉਹਨਾਂ ਦਾ ਸੁੱਧ ਨਹੀਂ, ਵਿਹਾਰ ਵੀ ਵਿਗਾੜੀ ਬੈਠੇ ਵਿਕਾਰਾਂ 'ਚ ਫਸੇ ਹੋਏ, ਇਹ ਅੰਦਰੋਂ ਬਾਹਰੋਂ ਅੰਧੇ ਹੋ ਰਹੇ ਹਨ। ਵਿਰਾਗ ਵੇਖ ਰੂਪੀ ਨੇਤਰ ਵੀ ਨਹੀਂ ਹਨ ਤੇ ਬਾਹਰਲੇ ਮਨ ਬੁੱਧ ਰੂਪੀ ਨੇਤਰਾਂ ਕਰਕੇ ਵੀ ਉਹ ਸੰਸਾਰ ਦੀ ਅੰਦਰ ਕੋਈ ਧਰਮ ਕਰਮ ਆਦਿਕ ਜਾਣਦੇ ਨਹੀਂ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਇਸ ਗੁਣ ਤੋਂ ਵੀ ਹੀਣੇ ਅੰਨੇ ਹਨ, ਇਸ ਪ੍ਰਕਾਰ ਵਿਕਾਰੀ ਹੈ।
ਸੁਧ ਨਾ ਕਾਈ ਪਾਏ।
ਉਹਨਾਂ ਨੂੰ ਸੁੱਧ ਪਰਲੋਕ ਦੀ ਕੋਈ ਵੀ ਨਹੀਂ ਪੈਂਦੀ, ਕੋਈ ਕਿਸੇ ਪ੍ਰਕਾਰ ਦੀ ਸੁੱਧ ਗਿਆਤ ਨਹੀਂ ਕਾਈ ਉਹਨਾਂ ਦੇ ਪਾਸੋਂ ਪਾਈ ਜਾਂਦੀ।
ਪੰਡਤ ਤਿਨ ਕੀ ਬਰਕਤੀ ਸਭ ਜਗਤ ਖਾਏ,
ਇਹ ਪੰਡਤ ਵਿਦਵਾਨ ਬੇਣੀ ਮਾਧ ਆਦਿਕ ਮਹਾਰਾਜ ਦੇ ਚਰਨਾਂ 'ਚ ਬੈਠੇ ਹੈ, ਉਹਨਾਂ ਨੂੰ ਕਹਿ ਰਹੇ ਨੇ, ਹੇ ਪੰਡਤ ਜੀ, ਉਹਨਾਂ ਮਹਾਂਪੁਰਖਾਂ ਦੀ ਜਿਹੜੇ ਨਾਮ ਜਪਣ ਵਾਲੇ ਹੈ, ਉਹਨਾਂ ਦੀ ਜਿਹੜੀ ਬਰਕਤ ਹੈ ਨਾ, ਕਮਾਈ ਦੀ ਤਾਕਤ ਹੈ, ਸਾਰਾ ਸੰਸਾਰ ਖਾਂਦਾ ਹੈ ਤੇ ਉਹ ਐਸਾ ਉਹ ਸਾਰੀ ਦੁਨੀਆ ਤ੍ਰਿਪਤ ਹੋ ਰਹੀ ਹੈ ਉਹਨਾਂ ਦੀ ਕਮਾਈ ਦੀ ਬਰਕਤ ਨਾਲ, ਸ਼ਕਤੀ ਨਾਲ।
ਸਭ ਜਗਤ ਖਾਏ। ਜੋ ਰਤੇ ਹਰ ਨਾਏ,
ਉਹ ਕੌਣ ਹੈ ਜਿਹੜੇ ਭਾਈ ਮਹਾਰਾਜ ਦੇ ਨਾਮ 'ਚ ਰੰਗੇ ਹੋਏ ਹੈ, ਉਹਨਾਂ 'ਚ ਬੜੀ ਬਰਕਤ ਤਾਕਤ ਹੈ ਮਹਾਰਾਜ ਨੂੰ ਬਖਸ਼ੀ ਹੋਈ।
ਜਿਨ ਗੁਰ ਕੈ ਸ਼ਬਦ ਸਲਾਹਿਆ,
ਜਿਨ੍ਹਾਂ ਨੂੰ ਭਾਈ ਗੁਰਾਂ ਦੇ ਸ਼ਬਦ ਦੁਆਰਾ ਵਾਹਿਗੁਰੂ ਨੂੰ ਸਿਫਤ ਕੀਤੀ ਹੈ, ਸਲਾਹੁਣਾ ਕੀਤਾ ਹੈ, ਉਹ ਤਾਂ ਇਹ ਵਿਦਵਾਨੋ ਹਰੀ ਅਕਾਲ ਪੁਰਖ 'ਚ ਹੀ ਮਿਲੇ ਰਹਿੰਦੇ ਹਨ ਹਰ ਵਕਤ।
ਹਰ ਸਿਉ ਰਹੇ ਸਮਾਏ। ਪੰਡਤ ਦੂਜੈ ਭਾਏ ਬਰਕਤ ਨਾ ਹੋਵਈ,
ਇਹ ਪੰਡਤ ਵਿਦਵਾਨ ਜਿਨ੍ਹਾਂ 'ਚ ਦ્વੈਤ ਭਾਵ ਹੈ ਨਾ, ਮਾਇਆ ਦਾ ਮੋਹ ਹੈ, ਉਹਨਾਂ 'ਚ ਬਰਕਤ ਸ਼ਕਤੀ ਨਹੀਂ ਹੋ ਸਕਦੀ ਕਿਸੇ ਦੇ ਭਲਾ ਕਰਨ ਦੀ, ਤਾਕਤ ਨਹੀਂ ਹੁੰਦੀ ਕਿਸੇ ਨੂੰ ਵੀ ਕੋਈ ਦੇਣ ਦੀ। ਉਹ ਤਾਂ ਖੂਹ ਤੇ ਖੜੇ ਕਿਸੇ ਨੂੰ ਪਾਣੀ ਵੀ ਨਹੀਂ ਦੇ ਸਕਦੇ, ਚੁਲੀ ਆਪ ਨ ਦੇ ਚੁਰੂ ਭਰ ਪਾਨੀ ਤੇ ਨਿੰਦੇ ਜੇ ਗੰਗਾ ਆਨੀ। ਇਹੋ ਜਿਹੇ ਕਮਜ਼ੋਰ ਹਨ, ਉਹਨਾਂ 'ਚ ਬਰਕਤ ਨਹੀਂ ਹੁੰਦੀ ਦ્વੈਤ ਭਾਵ ਵਾਲਿਆਂ 'ਚ। ਇਹ ਵਿਦਵਾਨ
ਨਾ ਧਨ ਪੱਲੇ ਪਾਏ।
ਤੇ ਧਨ ਦੀ ਇੱਛਾ ਰੱਖਦੇ, ਧਨ ਵੀ ਉਹਨਾਂ ਦੇ ਪੱਲੇ 'ਚ ਨਹੀਂ ਪੈਂਦਾ, ਧਨ ਤੋਂ ਵੀ ਖਾਲੀ ਰਹਿੰਦੇ ਹਨ ਤੇ ਨਾਮ ਰੂਪੀ ਧਨ ਉਹਨਾਂ ਦੇ ਅੰਤःਕਰਨ ਵੀ ਪੱਲੇ 'ਚ ਨਹੀਂ ਪ੍ਰਾਪਤ ਹੁੰਦਾ
ਪੜ ਥੱਕੇ ਸੰਤੋਖ ਨਾ ਆਇਓ।
ਪੜ੍ਹ ਪੜ੍ਹ ਕੇ ਵਿਦਿਆ ਨੂੰ, ਵੇਦ ਸ਼ਾਸਤਰਾਂ ਨੂੰ ਥੱਕ ਗਏ ਹਨ, ਫੇਰ ਵੀ ਸੰਤੋਖ ਨਹੀਂ ਆਇਆ। ਬਿਨਾਂ ਸੰਤੋਖ ਨਹੀਂ ਕੋਈ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ।
ਅਨਦਿਨ ਜਲਤ ਵਿਹਾਈ,
ਰਾਤ ਦਿਨ ਕਿਸੇ ਨਾਲ ਈਰਖਾ ਕਰਨੀ, ਮੇਰੇ ਨਾਲੋਂ ਜ਼ਿਆਦਾ ਵਿਦਿਆ ਕਿਉਂ ਪੜ੍ਹਿਆ ਹੋਇਆ ਹੈ, ਇਹ ਮੇਰਾ ਏਡਾ ਪ੍ਰਤਾਪ ਨਹੀਂ, ਮੈਂ ਵੀ ਇੰਨਾ ਹੀ ਪੜ੍ਹਿਆ ਹੋਇਆ, ਇਹਨੂੰ ਲੋਕ ਕਿਉਂ ਮੰਨਦੇ ਹੈ। ਇਸ ਪ੍ਰਕਾਰ ਈਰਖਾ ਦੇ ਨਾਲ ਆਂਦੇ ਰਾਤ ਨੇ ਈਰਖਾ 'ਚ ਜਲਦੇ ਹੋਏ ਦੀ, ਤ੍ਰਿਸ਼ਨਾ ਦੇ ਵਿੱਚ ਕ੍ਰੋਧ ਵਿੱਚ ਜਲਦੇ ਹੋਏ ਦੀ ਔਰ ਵਿਹਾਇ ਬਤੀਤ ਹੁੰਦੀ ਹੈ ਮਾਇਆ ਦੀ ਇੱਛਾ ਰੂਪੀ ਜਲੰਤ ਅਗਨੀ ਵਿੱਚ।
ਕੂਕ ਪੁਕਾਰ ਨਾ ਚੁਕਈ,
ਫਿਰ ਉਹ ਕੂਕਾਂ ਮਾਰ ਮਾਰ ਕੇ ਲੋਕਾਂ ਨੂੰ ਉਪਦੇਸ਼ ਦਿੰਦੇ ਹੈ ਅਤੇ ਜਦੋਂ ਪਕੜੇ ਜਾਂਦੇ ਜਮਾਂ ਕੋਲੇ ਪੁਕਾਰਦੇ ਫਰਿਆਦ ਕਰਦੇ ਹੈ। ਕੂਕਾਂ ਪਚਾਦੇ ਪਹਿਲਾਂ ਚਾਂਗ ਜੀ ਮਾਰ ਦਿੰਦੇ, ਕੂਕ ਹੈ ਉਹ, ਤੇ ਫਿਰ ਆਪਦੇ ਅੱਖਰ ਵਰਤ ਕੇ ਦੱਸਣੇ ਵੀ ਇਹ ਮੇਰੀ ਗੱਲ ਫਰਿਆਦ ਹੈ, ਕਿਉਂ ਪੁਕਾਰ ਕਰਨੀ, ਉਹਨਾਂ ਦੀ ਚੱਕੀ ਨਹੀਂ ਜਾਂਦੀ ਹੈ।
ਨਾ ਸੰਸਾ ਵਿੱਚੋਂ ਜਾਏ।
ਅਤੇ ਉਹ ਹਰ ਵਕਤ ਫਰਿਆਦਾਂ ਹੀ ਕਰਦੇ ਰਹਿੰਦੇ, ਕਦੇ ਕਿਸੇ ਕੋਲੇ ਜਾ ਕੇ ਕੂਕਦੇ ਰਹਿੰਦੇ, ਚਾਂਗਾ ਮਾਰਦੇ ਰਹਿੰਦੇ, ਕਦੇ ਕਿਸੇ ਕੋਲੇ ਫਰਿਆਦਾਂ ਕਰਦੇ ਹੈ। ਤੇ ਨਾ ਸੰਸਾ ਉਹਨਾਂ ਦੇ ਪ੍ਰਮਾਣ ਪ੍ਰਮੇਗਤ ਪਰਦੇ ਆਦਿਕ ਸੰਸਾ ਵੀ ਹਿਰਦੇ ਚੋਂ ਨਹੀਂ ਜਾਂਦਾ, ਜੀਵ ਇਸ ਦੀ ਏਕਤਾ ਦਾ ਗਿਆਨ ਨਹੀਂ ਉਹਨਾਂ ਦੇ ਅੰਦਰ ਹੁੰਦਾ।
ਨਾਨਕ ਨਾਮ ਵਿਹੂਣਿਆ,
ਸਤਿਗੁਰੂ ਜੀ ਕਹਿੰਦੇ ਜਿਹਨਾਂ ਨਾਮ ਨਹੀਂ ਜਪਿਆ ਭਾਈ, ਨਾਮ ਤੋਂ ਵਿਹੂਣਿਆ ਜਿਹੜੇ ਬਗੈਰ ਹਨ ਪੁਰਖ,
ਮੋਹ ਕਾਲੈ ਉਠ ਜਾਏ।
ਉਹ ਤਾਂ ਕਾਲ ਦੇ ਮੂੰਹ 'ਚ ਹੀ ਉੱਠ ਕੇ ਚਲੇ ਜਾਂਦੇ ਹੈ। ਕਾਲੇ ਮੂੰਹ ਕਰਕੇ ਕਲੰਕ ਖੱਟ ਕੇ ਦੁਨੀਆ 'ਚ ਉੱਠ ਕੇ ਚਲੇ ਜਾਂਦੇ ਹੈ। ਕਾਲੇ ਮੂੰਹ ਵਾਲੇ ਜਮਦੂਤਾਂ ਦੇ ਨਾਲ ਉੱਠ ਕੇ ਚਲੇ ਜਾਂਦੇ ਹਨ।
ਪੌੜੀ ਹਰ ਸੱਜਣ ਮੇਲ ਪਿਆਰੇ,
ਹੇ ਮੇਰੇ ਪਿਆਰੇ ਅਕਾਲ ਪੁਰਖ ਹਰੀ, ਸੱਜਣ ਸਤਿਗੁਰਾਂ ਦੇ ਨਾਲ ਸਾਨੂੰ ਮਿਲਾਉਣਾ ਕਰ।
ਮਿਲ ਪੰਥ ਦਸਾਈ।
ਅਸੀਂ ਸਤਿਗੁਰਾਂ ਨਾਲ ਮਿਲ ਕੇ ਤੇਰੀ ਪ੍ਰਾਪਤੀ ਦਾ ਭਗਤੀ ਸਹਿਤ ਗਿਆਨ ਰੂਪੀ ਪੰਥ ਰਸਤਾ ਦਸਾਈ ਪੁੱਛਣਾ ਕਰੀਏ। ਦੱਸਣ ਗੁਰੂ ਮਹਾਰਾਜ ਸਾਹਿਬ, ਅਸੀਂ ਪੁੱਛੀਏ ਉਹਨਾਂ ਤੋਂ।
ਜੋ ਹਰ ਦੱਸੇ ਮਿੱਤ,
ਹੇ ਭਾਈ, ਜਿਹੜਾ ਹਰੀ ਪਿਆਰੇ ਨੂੰ ਸਾਡੇ ਨੂੰ ਦੱਸ ਦੇਵੇ,
ਤਿਸ ਹਉ ਬਲ ਜਾਈ।
ਅਸੀਂ ਉਹਨਾਂ ਪਿਆਰਿਆਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ। ਜਿਹੜਾ ਹਰੀ ਨੂੰ ਦੱਸਣ ਵਾਲਾ ਮਿੱਤਰ ਕੌਣ? ਸਤਿਗੁਰੂ। ਉਹਨਾਂ ਤੋਂ ਅਸੀਂ ਬਲਿਹਾਰ ਜਾਂਦੇ ਹਾਂ।
ਗੁਣ ਸਾਂਝੀ ਤਿਨ ਸਿਉ ਕਰੀ,
ਉਹਨਾਂ ਸਤਿਗੁਰਾਂ ਨੂੰ ਸਰਧਾ ਆਦਿ ਗੁਣ ਦੇ ਕਰਕੇ, ਤਨ ਮਨ ਧਨ ਦੇ ਕੇ ਉਹਨਾਂ ਦੇ ਪਾਸੋਂ ਉਪਦੇਸ਼ ਗਿਆਨ ਆਦਿਕ ਲੈਣ ਰੂਪ ਇਹ ਸਾਂਝ ਗੁਣਾਂ ਦੀ ਮਹਾਰਾਜ ਨਾਲ ਕਰੀਏ।
ਹਰ ਨਾਮ ਧਿਆਈ।
ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੀਏ,
ਹਰ ਸੇਵੀ ਪਿਆਰਾ ਨਿਤ,
ਹਰੀ ਦਾ ਸੇਵਨ ਭਜਨ ਕਰੀਏ, ਭਗਤੀ ਕਰੀਏ ਪਿਆਰੇ ਦੀ ਨਿੱਤਾ ਪ੍ਰਤੀ।
ਸੇਵ ਹਰ ਸੁਖ ਪਾਈ।
ਇਸ ਪ੍ਰਕਾਰ ਸੇਵਾ ਭਗਤੀ ਕਰਕੇ ਹਰੀ ਦੀ ਪ੍ਰਾਪਤੀ ਦੇ ਸੁਖ ਨੂੰ ਪਾਈਦਾ ਹੈ।
ਬਲਿਹਾਰੀ ਸਤਿਗੁਰ ਤਿਸ,
ਇਹ ਤਿਸ ਗੁਰੂ ਅਮਰਦਾਸ ਸਾਹਿਬ ਤੋਂ ਬਲਿਹਾਰ ਜਾਈਏ, ਗੁਰੂ ਰਾਮਦਾਸ ਜੀ ਕਹਿੰਦੇ ਐ, ਜਿਨ੍ਹਾਂ ਸਤਿਗੁਰਾਂ ਨੂੰ ਵਾਹਿਗੁਰੂ ਦੇ ਸਰੂਪ ਦੀ ਸੋਝੀ ਸਮਝ ਪਾ ਦਿੱਤੀ ਹੈ ਅਧਿਕਾਰੀਆਂ ਨੂੰ।
ਜਿਨ ਸੋਝੀ ਪਾਈ। ਸ਼ਲੋਕ ਮਹੱਲਾ ਤੀਜਾ। ਪੰਡਤ ਮੈਲ ਨ ਚੁਕਈ,
ਫਿਰ ਇਹ ਬੇਣੀ ਆਦਿਕ ਪੰਡਤ ਮਹਾਰਾਜ ਅੱਗੇ ਬੇਨਤੀ ਕਰਦੇ ਆ ਕਿ ਮਹਾਰਾਜ ਮੈਲ ਨਹੀਂ ਸਾਡੇ ਅੰਦਰੋਂ ਜਾਂਦੀ, ਇੱਛਾ ਬਣੀ ਰਹਿੰਦੀ ਹੈ ਪਦਾਰਥਾਂ ਦੀ, ਮਾਇਆ ਦੀ। ਤਾਂ ਸਤਿਗੁਰੂ ਜੀ ਕਹਿੰਦੇ ਹਨ, ਹੇ ਪੰਡਤ ਬੇਣੀ ਸੁਣੋ,
ਪੰਡਤ ਮੈਲ ਨ ਚੁਕਈ,
ਹੇ ਵਿਦਵਾਨ ਪੁਰਖ, ਇਹ ਮਾਇਆ ਦੀ ਇੱਛਾ ਰੂਪੀ ਮੈਲ ਨਹੀਂ ਚੱਕੀ ਜਾਂਦੀ ਐਵੇਂ।
ਜੇ ਵੇਦ ਪੜੈ ਜੁਗ ਚਾਰ।
ਜੇ ਭਾਈ ਚੌਹਾਂ ਯੁੱਗਾਂ ਜਿੰਨੀ ਉਮਰ ਹੋਵੇ ਲੰਮੀ, ਤੇ ਚੌਹਾਂ ਯੁੱਗਾਂ 'ਚ ਵੇਦਾਂ ਦਾ ਪਾਠ ਕਰਦਾ ਰਹੇ, ਪੜ੍ਹਾਈ ਕਰਦਾ ਰਹੇ।
ਤ੍ਰੈ ਗੁਣ ਮਾਇਆ ਮੂਲ ਹੈ।
ਇਸ ਪ੍ਰਕਾਰ ਵੇਦ ਦਾ ਪਾਠ ਹਮੇਸ਼ਾ ਲਈ ਸਾਧ ਸੰਗਤ ਜੀ ਪਾਠ ਕਰਿਆ ਕਰਦੇ। ਉਸ ਪਾਠ ਨੂੰ ਸੁਣ ਕਰਕੇ ਨਾਰਦ ਮੁਨੀ ਨੇ ਆ ਕੇ ਇਸ ਰਿਖੀ ਦੇ ਕੋਲੇ ਆ ਕੇ, ਹੇ ਰਿਖੀ, ਜਦੋਂ ਬਿਰਧ ਹੋ ਗਿਆ, ਕਫ ਨਾਲ ਕੰਠ ਰੁਕ ਗਿਆ, ਉਦੋਂ ਕਿਵੇਂ ਵੇਦਾਂ ਦਾ ਪਾਠ ਕਰੇਗਾ? ਇਹ ਕਹਿਣ ਲੱਗਾ, ਉਦੋਂ ਦਵਾਈਆਂ ਖਾ ਖਾ ਕੇ ਜਾਗਵਲਕ ਨੇ ਵਾਕ ਕਹੇ, ਮੈਂ ਫੇਰ ਵੀ ਪਾਠ ਕਰਦਾ ਰਹਾਂਗਾ। ਇਹ ਜਾਗਵਲਕ ਦੇ ਬਚਨ ਸੁਣ ਕੇ ਫੇਰ ਕਿਹਾ ਕਿ ਤੇਰੀ ਪ੍ਰੀਤ ਸਦਾ ਨਹੀਂ ਰਹੇਗੀ, ਕਾਇਮ ਨਹੀਂ ਰਹੇਗੀ। ਕਿਉਂ ਨਾਰਦ ਮੁਨੀ ਨੇ ਉਪਦੇਸ਼ ਦਿੱਤਾ ਸੀ। ਸੋ ਇਸੇ ਪ੍ਰਕਾਰ ਹਜ਼ੂਰ ਕਹਿੰਦੇ ਹਨ,
ਜੇ ਵੇਦ ਪੜੈ ਜੁਗ ਚਾਰ।
ਜੇ ਚੌਹਾਂ ਯੁੱਗਾਂ ਦੀ ਜਿੰਨੀ ਉਮਰ ਹੋ ਜੇ, ਯੁੱਗ ਚਾਰ ਸੰਸਾਰ ਚੌਹਾਂ ਯੁੱਗਾਂ ਵਾਲਾ, ਇਹਦੇ ਚ ਵੇਦਾਂ ਦਾ ਪਾਠ ਹੀ ਕਰੀ ਜਾਵੇ, ਲੰਮੀ ਉਮਰ ਵਾਲਾ ਵੀ ਹੋ ਜਾਵੇ।
ਤ੍ਰੈ ਗੁਣ ਮਾਇਆ ਮੂਲ ਹੈ।
ਇਹ ਭਾਈ ਤ੍ਰਿਗੁਣ ਵਿਸ਼ਾ ਵੇਦਾ, ਵੇਦ ਜਿਹੜੇ ਤਿੰਨਾਂ ਗੁਣਾਂ ਨੂੰ ਵਿਸ਼ੇ ਕਰਦੇ ਆ। ਕਰਮ ਜਿਹੜਾ ਹੈ ਇਹ ਤਾਮਸੀ ਪੁਰਖਾਂ ਦਾ ਹੈ, ਉਪਾਸਨਾ ਰਾਜਸੀ ਪੁਰਖਾਂ ਦੀ ਹੈ, ਗਿਆਨ ਸਾਤਕੀ ਪੁਰਖਾਂ ਦਾ ਹੈ। ਇਹ ਤ੍ਰਿਗੁਣਾਂ ਤਿੰਨਾਂ ਗੁਣਾਂ ਦੇ ਅੰਦਰ ਮਾਇਆ ਹੀ ਮੂਲ ਕਾਰਨ ਹੈ ਨਾ। ਤਿੰਨਾਂ ਗੁਣਾਂ ਨੂੰ ਵਿਸ਼ੇ ਕਰਦੇ ਆ ਵੇਦ, ਇਸ ਕਰਕੇ ਮੂਲ ਕਾਰਨ ਹੀ ਹੈ ਮਾਇਆ ਹੀ ਸਾਰਿਆਂ ਦੀ।
ਵਿੱਚ ਹਉਮੈ ਨਾਮ ਵਿਸਾਰ।
ਇਹ ਹਉਮੈ ਪਈ ਰਹਿੰਦੀ ਕਿ ਮੈਂ ਬੜਾ ਵੇਦ ਪਾਠੀ ਹਾਂ, ਪਰਮੇਸ਼ਰ ਦੇ ਨਾਮ ਨੂੰ ਭੁਲਾਤਾ, ਮਾੜੀ ਜੀ ਸੰਸਕ੍ਰਿਤ ਪੜ੍ਹ ਜੇ ਉਹ ਦੂਏ ਨਾਲ ਰਲਦਾ ਹੀ ਨਹੀਂ। ਸੋ ਇਸ ਪ੍ਰਕਾਰ ਦੀ ਹਾਲਤ ਹੋ ਜਾਂਦੀ ਹੈ। ਆਪਣੇ ਉਹ ਕੀ ਸੀ ਜਿਹੜਾ ਪੰਡਤ ਬਣ ਕੇ ਆਇਆ ਸੀ, ਉਸ ਸਿੰਘ ਦਾ ਨਾਂ ਦਾ ਚੇਤਾ ਆ, ਪ੍ਰੇਮ ਸੋ ਪ੍ਰੇਮ ਸੋ ਉਹ ਜਦੋਂ ਉਹਦੀ ਥੋੜੀ ਸਿਮਕਦੀ ਆਇਆ, ਗਰਦਨ ਲਾ ਕੇ ਖੜਾ ਹੋ ਗਿਆ, ਗੱਲ ਕੋਈ ਨਾ ਆਵੇ, ਸਾਰੇ ਸਿੰਘ ਹੱਸੀ ਜਾਣ। ਇਸ ਪ੍ਰਕਾਰ ਬੜਾ ਹੰਕਾਰ ਵੱਧ ਜਾਂਦਾ ਹੈ। ਉਹ ਪੜ੍ਹਿਆ ਵੀ ਐਡਾ ਕੁਛ ਨਹੀਂ ਸੀ, ਐਵੇਂ ਥੋੜਾ ਜਿਹਾ ਉਹ ਖਡੂਰ ਸਾਹਿਬ ਵਾਲੇ ਸੰਤਾਂ ਕੋਲੋਂ, ਨਿਰਮਲਿਆਂ ਕੋਲੋਂ ਵਿਆਕਰਨ ਦੇ ਐਵੇਂ ਦੋ ਕੁ ਪੜ੍ਹੇ ਸੀਗੇ, ਚੇਤੇ ਕੀਤੇ ਸੀ ਲਫ਼ਜ਼ ਜਿਹੀ
ਵਿੱਚ ਹਉਮੈ ਨਾਮ ਵਿਸਾਰ,
ਅਈ ਹੁਣ ਰੀਰ ਕਾਦ ਕਿਹੇ ਜੇ ਸੂਤਰ ਚੇਤੇ ਕਰਦਾ ਸੀ। ਚਲੋ ਹਾਂਜੀ,
ਵਿੱਚ ਹਉਮੈ ਨਾਮ ਵਿਸਾਰ।
ਹਉਮੈ ਵਿੱਚ ਪਿਆ ਹੁਣ ਪਰਮੇਸ਼ਰ ਦੇ ਨਾਮ ਨੂੰ ਭੁਲਾ ਦਿੱਤਾ ਹੈ।
ਪੰਡਤ ਭੂਲੇ ਦੂਜੈ ਲਾਗੇ।
ਮਹਾਰਾਜ ਕਹਿੰਦੇ ਪੰਡਿਤ ਵਿਦਵਾਨ ਕਹਾ ਕੇ ਭੁੱਲ ਗਏ ਮਾਇਆ 'ਚ, ਦੁਆਇਤ ਵਿੱਚ ਹੀ ਲੱਗ ਗਏ ਹਨ।
ਮਾਇਆ ਕੈ ਵਾਪਾਰ,
ਉਹ ਮਾਇਆ ਦਾ ਐਸਾ ਵਪਾਰ ਹੈ, ਉਹਨੂੰ ਲੱਗਾ, ਉਹਨੂੰ ਕਿਹਾ ਸੀ ਭਈ ਤੂੰ ਅੰਮ੍ਰਿਤ ਛਕਦਾ ਕਾਰਨ ਕੀ ਹੈ? ਕਹਿੰਦਾ ਜੀ ਸ਼ਰਾਬ ਪੀਤੀ ਗਈ। ਫਿਰ ਸ਼ਰਾਬ ਨਾ ਪੀਏ ਕਿ ਉਹ ਤਾਂ ਪਰਨ ਨਹੀਂ ਕਰਦਾ। ਫਿਰ ਕਹਿੰਦੇ ਤੈਨੂੰ ਕੀ ਛਕਾਉਣਾ ਜੇ ਤੂੰ ਪਰਨ ਨਹੀਂ ਕਰਨਾ ਤਾਂ। ਹੁਣ ਉਹਦੀ ਇਹ ਹਾਲਤ ਹੈ, ਮੋਗੇ ਬੈਠਾ ਹੈ ਤੇ ਅਹੀ ਜੀ ਕੁਰੀਤੀ 'ਚ ਪਿਆ ਹੋਇਆ ਜਿਹੜਾ ਦੱਸਣ ਵਾਲੀ ਹਾਲਤ ਨਹੀਂ।
ਮਾਇਆ ਕੈ ਵਾਪਾਰ।
ਇਹ ਮਾਇਆ ਦੇ ਵਪਾਰ 'ਚ ਲੱਗੇ ਰਹਿੰਦੇ ਹਰ ਵਕਤ।
ਅੰਤਰ ਤ੍ਰਿਸ਼ਨਾ ਭੁਖ ਹੈ,
ਅੰਤਰ ਤ੍ਰਿਸ਼ਨਾ ਰਸਾਂ ਕਸਾਂ ਦੀ ਹੈ, ਭੋਗਾਂ ਦੀ ਭੁੱਖ ਬਣੀ ਰਹਿੰਦੀ ਹੈ।
ਮੂਰਖ ਭੁਖਿਆ ਮੋਏ ਗਵਾਰ।
ਉਹ ਮੂਰਖ ਜਿਹੜੇ ਆਸਾ ਦੀਆਂ ਭੁੱਖਾਂ ਕਰਕੇ ਅਤੇ ਪਦਾਰਥਾਂ ਦੀਆਂ ਭੁੱਖਾਂ ਕਰਕੇ ਮੂਰਖਾਂ ਦਾ ਜੀਵਨ ਭੁੱਖਿਆਂ ਦਾ ਹੀ ਗੁਜ਼ਰਦਾ ਹੈ। ਅੰਤ ਨੂੰ ਮਰ ਜਾਂਦੇ ਮੌਤ ਦੇ ਮਾਰੇ ਗਵਾਰ ਬਸਮਝ।
ਸਤਿਗੁਰ ਸੇਵਿਐ ਸੁਖ ਪਾਇਆ,
ਫਿਰ ਭਾਈ ਸਤਿਗੁਰਾਂ ਦੀ ਜੇ ਸੇਵਾ ਕਰੀ ਜਿਨ੍ਹਾਂ ਨੂੰ ਕੀਤੀ ਹੈ, ਉਹਨਾਂ ਨੂੰ ਸੁਖ ਸਰੂਪ ਨੂੰ ਪਾਇਆ ਹੈ।
ਸੱਚਾ ਸ਼ਬਦ ਵਿਚਾਰ।
ਸੱਚੇ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਨੂੰ ਵਿਚਾਰ ਕਰਦੇ ਹੈ। ਸੱਚਾ ਸ਼ਬਦ ਜੋ ਬ੍ਰਹਮ ਹੈ ਉਸ ਦੀ ਵਿਚਾਰ ਕਰਦੇ ਹਨ।
ਅੰਦਰੋਂ ਤ੍ਰਿਸ਼ਨਾ ਭੁਖ ਗਈ,
ਉਹਨਾਂ ਦੀ ਇਹ ਪੰਡਿਤ ਵਿਦਵਾਨ ਜੀ ਅੰਦਰੋਂ ਤ੍ਰਿਸ਼ਨਾ ਦੀ ਭੁੱਖ ਚਲੀ ਗਈ ਹੈ। ਤ੍ਰਿਸ਼ਨਾ ਰਸਾਂ ਕਸਾਂ ਦੀ ਭੋਗਾਂ ਦੀ ਭੁੱਖ ਆਸਾ ਪਦਾਰਥਾਂ ਦੀ ਚਲੀ ਗਈ ਹੈ।
ਸੱਚਾ ਨਾਏ ਪਿਆਰ।
ਜਿਨ੍ਹਾਂ ਦਾ ਸੱਚੇ ਨਾਮ ਵਿੱਚ ਭਾਈ ਪਿਆਰ ਲੱਗਾ ਹੈ।
ਨਾਨਕ ਨਾਮ ਰਤੇ ਸਹਜੇ ਰਜੇ,
ਸਤਿਗੁਰੂ ਜੀ ਕਹਿੰਦੇ ਜੋ ਮਹਾਰਾਜ ਦੇ ਨਾਮ 'ਚ ਰੰਗੇ ਹੈ ਉਹ ਸੁਤੇ ਹੀ ਰਜੇ ਤ੍ਰਿਪਤ ਹੋ ਗਏ ਹਨ ਆਤਮ ਆਨੰਦ 'ਚ।
ਜਿਨ੍ਹਾਂ ਹਰ ਰਖਿਆ ਉਰ ਧਾਰ।
ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਦਿਲ 'ਚ ਵਸਾ ਕੇ ਰੱਖਿਆ ਹੈ।
ਮਹੱਲਾ ਤੀਜਾ। ਮਨਮੁਖ ਹਰ ਨਾਮ ਨਾ ਸੇਵਿਆ,
ਮਨਮੁਖਾਂ ਦੀ ਇਹ ਹਾਲਤ ਹੈ, ਮਨ ਨੂੰ ਮੁਖੀ ਰੱਖਦੇ ਹੈ, ਪਰਮੇਸ਼ਰ ਦੇ ਨਾਮ ਦਾ ਸੇਵਨ ਭਜਨ ਕੀਤਾ ਹੀ ਨਹੀਂ ਹੈ।
ਦੁਖ ਲੱਗਾ ਬਹੁਤਾ ਆਏ।
ਇਸ ਕਰਕੇ ਕਾਲ ਦਾ ਦੁੱਖ ਭਾਈ ਬਹੁਤਾ ਆ ਕੇ ਵਿਕਾਰਾਂ ਦਾ ਗਿਆਨ ਦਾ ਲੱਗਾ ਹੈ।
ਅੰਤਰ ਅਗਿਆਨ ਅੰਧੇਰ ਹੈ,
ਅੰਦਰ ਉਹਨਾਂ ਦੇ ਸਰੂਪ ਦੇ ਗਿਆਨ ਤੋਂ ਬਗੈਰ ਅਗਿਆਨ ਦਾ ਹਨੇਰਾ ਪਿਆ ਹੋਇਆ ਹੈ ਅਵਰਨ ਸ਼ਕਤੀ ਕਰਕੇ।
ਸੁਧ ਨਾ ਕਾਈ ਪਾਏ।
ਕਿਸੇ ਪ੍ਰਕਾਰ ਦੀ ਸੁੱਧ ਸਰੂਪ ਦੀ ਵਿਚਾਰ ਕੋਈ ਗਿਆਨ ਨਹੀਂ ਪਾਉਂਦੇ ਹਨ।
ਮਨ ਹਠ ਸਹਿਜ ਨਾ ਬੀਜਿਓ,
ਮਨ ਦੇ ਹੜ 'ਚ ਫਸੇ ਹੋਏ ਹੈ। ਸਹਿਜ ਗਿਆਨ ਨੂੰ ਗੁਰਾਂ ਦੇ ਉਪਦੇਸ਼ ਦੁਆਰਾ ਬੀਜਿਓ, ਸਰਵਣ ਕਰਕੇ ਮੰਨਣ ਕਰਨ ਨੂੰ ਬੀਜਿਆ ਨਹੀਂ ਹੈ, ਪ੍ਰਾਪ ਧਾਰਨ ਨਹੀਂ ਕੀਤਾ।
ਭੁੱਖਾ ਕੇ ਅੱਗੇ ਖਾਏ।
ਉਹ ਇਸ ਲੋਕ 'ਚ ਹੀ ਭੁੱਖੇ ਹੀ ਰਹਿੰਦੇ ਤ੍ਰਿਸ਼ਨਾ ਕਰਕੇ। ਅੱਗੇ ਪਰਲੋਕ ਵਿੱਚ ਉਹ ਕਿਹੜੀ ਚੀਜ਼ ਨੂੰ ਖਾਵੇ ਖਾਣਗੇ ਤਾਂ ਅਨੰਤ ਤ੍ਰਿਪਤ ਹੋਣਗੇ, ਜਦੋਂ ਉਹਨਾਂ ਦੇ ਅੰਦਰ ਬ੍ਰਹਮ ਗਿਆਨ ਦਾ ਬੀਜ ਨਹੀਂ ਬੀਜਿਆ ਹੋਇਆ ਉਪਦੇਸ਼।
ਨਾਮ ਨਿਧਾਨ ਵਿਸਾਰਿਆ,
ਇਹ ਨਾਮ ਦਾ ਖਜ਼ਾਨਾ ਹੀ ਸੀ ਭਾਈ ਤ੍ਰਿਪਤ ਕਰਨ ਵਾਲਾ, ਇਹ ਨਾਮ ਦੇ ਖਜ਼ਾਨੇ ਨੂੰ ਵਿਸਾਰ ਦਿੱਤਾ ਹੈ ਉਹਨਾਂ ਨੇ।
ਦੂਜੈ ਲੱਗਾ ਜਾਏ।
ਉਹ ਦ્વੈਤ ਵਿੱਚ ਜਾ ਕੇ ਲੱਗ ਗਿਆ ਐਸਾ ਪੁਰਖ।
ਨਾਨਕ ਗੁਰਮੁਖ ਮਿਲਹਿ ਵਡਿਆਈਆ,
ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰਮੁਖ ਆ ਉਹਨਾਂ ਨੂੰ ਵਡਿਆਈਆਂ ਸਰੂਪ ਦੀ ਪ੍ਰਾਪਤੀ ਦੀਆਂ ਮਿਲਦੀਆਂ ਹਨ।
ਜੇ ਆਪੇ ਮੇਲ ਮਿਲਾਏ।
ਜਿਨ੍ਹਾਂ ਨੂੰ ਮਹਾਰਾਜ ਨੇ ਆਪਣੇ ਸਰੂਪ ਦੇ ਮੇਲ 'ਚ ਗੁਰਾਂ ਦੁਆਰਾ ਸ਼ਬਦ ਦੁਆਰਾ ਮੇਲ ਕੇ ਫਿਰ ਆਪਦੇ ਸਰੂਪ ਦੇ ਮੇਲ 'ਚ ਮਿਲਾ ਲਿਆ।
ਪੌੜੀ ਹਰ ਰਸਨਾ ਹਰ ਜਸ ਗਾਵੈ,
ਭਾਈ ਹਰੀ ਦੇ ਜਸ ਨੂੰ ਜਿਨ੍ਹਾਂ ਦੀ ਰਸਨਾ ਹਰ ਹਰ ਰਸਨਾ ਜਸ ਹਰੀ ਦੇ Kirtan ਨੂੰ ਗਾਉਂਦੀ ਹੈ, ਜਿਨ੍ਹਾਂ ਦੀ ਰਸਨਾ ਉਹ ਖਰੀ ਇਤਿਆਂਤੀ ਹਰੀ ਦੇ ਨਾਮ ਕਰਕੇ ਸੋਭਨੀਕ ਹੋ ਰਹੀ ਹੈ।
ਹਰੀ ਸੁਹਾਵਣੀ। ਜੋ ਮਨ ਤਨ ਮੁਖ ਹਰ ਬੋਲੇ,
ਜਿਹੜੇ ਮਨ ਕਰਕੇ, ਤਨ ਸਰੀਰ ਕਰਕੇ, ਮੁਖ ਕਰਕੇ, ਰੋਮ ਰੋਮ ਕਰਕੇ ਵੀ ਜਾਪ ਕਰਦੇ ਹੈ, ਮੁਖੋਂ ਵੀ ਹਰੀ ਦਾ ਨਾਮ ਬੋਲਦੇ ਹਨ।
ਸਾ ਹਰ ਭਾਵਣੀ।
ਉਹ ਕਰਤਾਰ ਨੂੰ ਪਿੱਛੇ ਪਾਉਂਦੇ ਸੀ, ਹੁਣ ਪਾਉਂਦੇ, ਅੱਗੇ ਨੂੰ ਭਾਵਨੀ ਪਾਉਣਗੇ।
ਜੋ ਗੁਰਮੁਖ ਚੱਖੈ
ਸਰਦਾ ਉਹਨਾਂ ਨੂੰ ਹਰੀ ਦੀ ਪ੍ਰਾਪਤ ਹੈ।
ਜੋ ਗੁਰਮੁਖ ਚੱਖੈ ਸਾਦ,
ਜਿਹੜੇ ਗੁਰਾਂ ਦੁਆਰਾ ਗੁਰਮੁਖ ਅਧਿਕਾਰੀ ਚੱਖਦੇ ਆ, ਸਵਾਦ ਨੂੰ ਧਾਰਨ ਕਰਕੇ ਆਨੰਦ ਨੂੰ ਪ੍ਰਾਪਤ ਕਰਦੇ ਹਨ, ਸਰਵਣ ਕਰਕੇ ਸਵਾਦ ਮੰਨਣ ਦਾ ਚੱਖਦੇ ਹਨ।
ਸਾ ਤ੍ਰਿਪਤਾਵਣੀ।
ਸਾ ਉਹਨਾਂ ਨੂੰ ਆਤਮ ਆਨੰਦ ਕਰਕੇ ਤ੍ਰਿਪਤਾਈ ਆਵਣੀ ਆ ਜਾਂਦੀ ਹੈ।
ਗੁਣ ਗਾਵੈ ਪਿਆਰੇ ਨਿਤ,
ਹੇ ਭਾਈ ਪਿਆਰੇ ਅਕਾਲ ਪੁਰਖ ਨਿਤਾ ਪ੍ਰਤੀ ਜੋ ਗੁਣਾਂ ਨੂੰ ਗਾਉਂਦੇ ਹੈ,
ਗੁਣ ਗਾਏ ਗੁਣੀ ਸਮਝਾਵਣੀ।
ਗੁਰੂ ਮਹਾਰਾਜ ਸਾਹਿਬ ਗੁਣ ਗਿਆਨ ਆਦਿ ਉਹਨਾਂ ਤਾਈਂ ਗਾ ਕੇ ਉਚਾਰ ਕੇ ਗੁਣੀ ਬ੍ਰਹਮ ਦੀ ਸਮਝ ਦੇ ਦਿੰਦੇ, ਉਹਨਾਂ ਨੂੰ ਸਮਝਾ ਦਿੰਦੇ ਹਨ। ਸਮਝ ਆਉਣਾ ਕਰਦੀ ਹੈ ਗਿਆਨ ਸਰੂਪ ਪਰਮੇਸ਼ਰ ਦੀ,
ਜਿਸ ਹੋਵੈ ਆਪ ਦਇਆਲ,
ਜਿਨ੍ਹਾਂ ਦੇ ਉੱਤੇ ਮੇਰਾ ਵਾਹਿਗੁਰੂ ਦਿਆਲਤਾ ਦੇ ਸਹਿਤ ਹੁੰਦਾ ਹੈ।
ਸਾ ਸਤਿਗੁਰੂ ਗੁਰੂ ਬੁਲਾਵਣੀ।
ਸਾ ਉਹ ਪੁਰਖ ਭਾਈ ਸਤਿਗੁਰੂ ਮਹਾਰਾਜ ਸਾਹਿਬ ਦੀ ਸ਼ਰਨ ਪੈਂਦੇ ਹੈ ਅਤੇ ਗੁਰੂ ਸਾਹਿਬ ਉਹਨਾਂ ਤੋਂ ਵਾਹਿਗੁਰੂ ਦਾ ਨਾਮ ਬੁਲਾਵਣੀ ਉਚਰਾਉਣਾ ਕਰਦੇ ਹੈ। ਹਰ ਵਕਤ ਗੁਰੂ ਚੇਤਨ ਸਰੂਪ ਨੂੰ ਬੁਲਾਉਂਦੇ, ਅਭਿਆਸ ਕਰਦੇ ਹੈ। ਸਾ ਉਹ ਪੁਰਖ ਸਤਿਗੁਰੂ ਜੀ ਨੇ ਆਪਦੇ ਸ਼ਰਨ ਦੇ ਵਿੱਚ ਬੁਲਾਉਣਾ ਕੀਤੇ ਹੈ ਤੇ ਉਹਨਾਂ ਤੋਂ ਗੁਰੂ ਦੇ ਨਾਮ ਦਾ ਅਭਿਆਸ ਬੁਲਾਉਣਾ ਕਰਦੇ ਉਹ ਨਿਹਾਲ ਹੋ ਜਾਂਦੇ ਹਨ।
ਸ਼ਲੋਕ ਮਹੱਲਾ ਤੀਜਾ। ਹਸਤੀ ਸਿਰ ਜਿਉ ਅੰਕਸ ਹੈ,
ਹੇ ਗੁਰਸਿੱਖੋ, ਮਹਾਰਾਜ ਜੀ ਕੁੱਲ ਦੁਨੀਆ ਦੇ ਰਾਜ ਦੀ ਕਈਆਂ ਨੂੰ ਭੁੱਖ ਹੈ। ਕਈ ਕਹਿੰਦੇ ਦਿਲਾਂ ਦਾ ਪਤਾ ਲੱਗ ਜੇ, ਕੋਈ ਕਹਿੰਦੇ ਪ੍ਰਕਾਸ਼ ਹੋ ਜੇ। ਮਹਾਰਾਜ ਕਹਿੰਦੇ ਸਾਰੇ ਗੁਣ ਇਉਂ ਆਉਂਦੇ ਹੈ ਭਾਈ,
ਹਸਤੀ ਸਿਰ ਜਿਉ ਅੰਕਸ ਹੈ,
ਇਹੋ ਜਿਹਾ ਜੀਵਨ ਬਣਾਓ। ਹਾਥੀ ਜਿਹੜਾ ਹੈ ਸਿਰ ਦੇ ਉੱਤੇ ਜਿਵੇਂ ਉਹਦੇ ਕੁੰਡਾ ਹੁੰਦਾ ਹੈ ਮਹਾਵਤ ਦਾ,
ਅਹਰਨ ਜਿਉ ਸਿਰ ਦੇ।
ਉਹ ਅਨਸਾਰੀ ਹੋ ਕੇ ਹਾਥੀ ਚੱਲਦਾ ਹੈ, ਇਵੇਂ ਹਾਥੀ ਮਨ ਹੈ। ਇਹਦੇ ਤੇ ਗੁਰੂ ਮਹਾਰਾਜ ਸਾਹਿਬ ਦਾ ਗਿਆਨ ਰੂਪੀ ਕੁੰਡਾ ਹੈ, ਸਤਿਗੁਰੂ ਮਹਾਵਤ ਹੈ। ਇਹਨਾਂ ਦੇ ਬਚਨਾਂ ਦੇ ਅਨੁਸਾਰ ਹੋ ਕੇ, ਜਿਹੜਾ ਗੁਰਾਂ ਦੇ ਸ਼ਬਦ ਦੇ ਅਨੁਸਾਰ ਹੋ ਕੇ ਚੱਲਣਾ, ਇਉਂ ਮਨ ਹਾਥੀ ਨੂੰ ਵਸ ਕਰਨਾ ਕਰੀਏ।
ਅਹਰਨ ਜਿਉ ਸਿਰ ਦੇ।
ਜਿਸ ਪ੍ਰਕਾਰ ਆਰਨ ਜਿਹੜੀ ਹੁੰਦੀ ਹੈ ਲੁਹਾਰਾਂ ਦੀ, ਲੋਹੇ ਦਾ ਢੇਲਾ ਜਿਹਾ, ਉਹਦੇ ਤੇ ਹਥੌੜੇ ਕਿੰਨੇ ਪੈਣ ਉਹ ਚੱਲ ਰਹਿੰਦੀ ਹੈ, ਸਿਰ ਦਿੰਦੀ ਰਹਿੰਦੀ ਹੈ, ਆਪਦੇ ਸਿਰ ਦੇ ਤੇ ਹਥੌੜਿਆਂ ਦੀ ਮਾਰ ਖਾਂਦੀ ਹੈ, ਤਾਂ ਸ਼ਸਤਰ ਘੜੇ ਜਾਂਦੇ ਹੈ। ਇਸੇ ਪ੍ਰਕਾਰ ਆਰਨ ਦੀ ਨਹੀਂ ਬੁੱਧੀ ਨੂੰ ਚੱਲ ਕਰਕੇ ਆਰਨ ਮਤ ਵੇਦ ਹਥਿਆਰ, ਜੋ ਵੇਦ ਗਿਆਨ ਦੇ ਹਥੌੜੇ ਪੈਂਦੇ ਆ, ਕਦੇ ਕਰਮ ਦਾ ਕਥਨ ਹੁੰਦਾ ਹੈ, ਕਦੇ ਉਪਾਸਨਾ ਦਾ ਕਥਨ ਹੁੰਦਾ ਹੈ, ਕਦੇ ਗਿਆਨ ਦਾ ਕਥਨ ਹੁੰਦਾ ਹੈ। ਉਹ ਬੁੱਧੀ ਨੂੰ ਗੁਰਾਂ ਦੇ ਬਚਨਾਂ 'ਚ ਚੱਲ ਰੱਖੇ, ਭਾਵੇਂ ਕਰਮ ਦੀ ਗੱਲਾਂ ਸੁਣੇ, ਚਾਹੇ ਭਗਤੀ ਦੀਆਂ, ਚਾਹੇ ਗਿਆਨ ਦੀਆਂ, ਸਤਿਗੁਰੂ ਦੇ ਮਹਾਂਵਾਕ 'ਚ ਪੂਰਾ ਨਿਸ਼ਚਾ ਵੇਖੇ। ਮਹਾਰਾਜ ਸਾਹਿਬ ਪਰਖਣ ਵਾਸਤੇ ਕਦੇ ਕੋਈ ਬਚਨ ਜਿਸ ਪ੍ਰਕਾਰ ਹੈ, ਮਾਸ ਮਾਸ ਕਰ ਮੂਰਖ ਝਗੜੇ ਵਾਕ ਕਹਿੰਦੇ ਹੈ, ਕਦੇ ਕਹਿੰਦੇ ਭਉ ਮਾਸ ਆਹਾਰ ਇਹ ਵਾਕ ਕਹਿੰਦੇ ਹੈ। ਇਉਂ ਚੱਲ ਚਿੱਤ ਰੱਖੇ, ਗੁਰੂ ਦੇ ਬਚਨਾਂ ਤੇ ਭਰੋਸਾ ਰੱਖੇ। ਇਹ ਆਰਨ ਵਾਂਗੂ ਬੁੱਧੀ ਨੂੰ ਆਪਦੀ ਨੂੰ, ਸਿਰ ਨੂੰ ਆਪਦੇ ਨੂੰ, ਹੰਕਾਰ ਨੂੰ ਭੇਟਾ ਕਰ ਦੇਵੇ। ਵੇਦ ਸ਼ਾਸਤਰਾਂ ਦੇ ਉਪਦੇਸ਼ ਨੂੰ ਭਾਵੇਂ ਕਿੰਨੇ ਹਥੌੜੇ ਪੈਣ, ਕੋਈ ਸੁਰਤੀ ਜਿਹੜੀ ਹੈ ਕਿਤੇ ਜੱਗ ਵਿੱਚ ਵਿਧੀ ਪੂਰਵਕ ਮਾਸ ਨੂੰ ਦੱਸਦੀ ਹੈ ਅਤੇ ਕਿਤੇ ਖੰਡਨ ਹੋ ਰਿਹਾ ਹੈ। ਇਸ ਪ੍ਰਕਾਰ ਸਮਝ ਕੇ ਸਤਿਗੁਰਾਂ ਦੇ ਬਚਨਾਂ ਨੂੰ ਕਮਾਵੇ।
ਮਨ ਤਨ ਆਗੈ ਰਾਖ ਕੈ,
ਆਪਣੇ ਮਨ ਤੇ ਤਨ ਨੂੰ ਸਤਿਗੁਰਾਂ ਦੀ ਆਗਿਆ ਵਿੱਚ ਰੱਖਣਾ ਕਰੇ, ਭੇਟਾ ਰੱਖੇ।
ਊਬੀ ਸੇਵ ਕਰੇ।
ਉਹ ਵੀ ਖੜਾ ਜਿਵੇਂ ਪਹਿਰੇਦਾਰ ਹਰ ਵਕਤ ਰਹਿੰਦਾ ਹੈ ਨਾ। ਦੱਤਾਤਰੇय ਜਦੋਂ ਜਾਂਦਾ ਸੀ, ਵੇਖਿਆ ਇੱਕ ਪਹਿਰੇਦਾਰ ਖੜਾ, ਮੋਹਲੇ ਧਾਰ ਵਰਖਾ ਪੈਂਦੀ ਹੈ, ਉਹਦੇ ਪੈਰਾਂ ਵਾਲਾ ਥਾਂ ਸੁੱਕਾ ਵੇਖ ਕੇ ਕਹਿੰਦਾ ਵੀ ਇਹੋ ਜਿਹੇ ਪਹਿਰੇਦਾਰ ਬਣਨਾ ਚਾਹੀਦਾ। ਇਸ ਪ੍ਰਕਾਰ ਖੜੀ ਸੇਵਾ ਮਹਾਰਾਜ ਦੀ ਕਰੇ, ਹਰ ਵਕਤ ਸਾਵਧਾਨੀ ਬਿਰਤੀ ਰੱਖੇ, ਸਮਾਧ ਚਿੱਤ ਹੋ ਕੇ ਮਹਾਰਾਜ ਦੀ ਟਹਿਲ ਕਰਨ ਵਾਲਾ ਹੋਵੇ।
ਇਹੋ ਗੁਰਮੁਖ ਆਪ ਨਿਵਾਰੀਐ,
ਇਸ ਪ੍ਰਕਾਰ ਗੁਰਮੁਖ ਬਣ ਕੇ ਭਾਈ ਆਪਾ ਭਾਵ ਹੰਕਾਰ ਮੇਟਣਾ ਕਰੀਏ।
ਸਭ ਰਾਜ ਸ੍ਰਿਸ਼ਟ ਕਾ ਲੇ।
ਤੁਸੀਂ ਇੱਕ ਪੰਜਾਬੀ ਸੂਬੇ ਨੂੰ ਕੀ ਰੋਂਦੇ ਹੋ? ਮਹਾਰਾਜ ਕਹਿੰਦੇ ਸਭ ਰਾਜ ਸ੍ਰੇਸ਼ਟ ਕਾ ਲੈ, ਸਾਰੀ ਸ੍ਰਿਸ਼ਟੀ ਦੀ ਪਾਤਸ਼ਾਹੀ ਲੈ ਸਕਦੇ ਹੋ। ਇਸੇ ਪ੍ਰਕਾਰ ਸਭ ਰਾਜ ਸ੍ਰੇਸ਼ਟ ਕਾ ਲੈ, ਸਾਰੀ ਸ੍ਰਿਸ਼ਟੀ ਦਾ ਰਾਜ ਹਕੂਮਤ ਲੈ ਸਕਦੇ ਹੋ ਤੁਸੀਂ, ਜੇ ਇਹਨਾਂ ਗੁਣਾਂ ਦੀ ਧਾਰਨਾ ਵਾਲੇ ਹੋਵੋ। ਸਭ ਰਾਜ ਭੇਤ ਸ੍ਰਿਸ਼ਟੀ ਦੇ ਅੰਦਰ ਕੀ ਹੈ? ਸੰਸਾਰ ਦੇ ਅੰਦਰ ਜਿੰਨਾ ਸਾਰੇ ਅੰਦਰ ਪਰਮੇਸ਼ਰ ਦੀ ਜੋਤ ਵਸਦੀ ਹੈ, ਅੰਤਰਜਾਮਤਾ ਰੂਪੀ ਭੇਤ, ਫਾਰਸੀ ਚ ਰਾਜ ਨਾਲ ਭੇਤ ਹੈ। ਸਾਰੀ ਸ੍ਰਿਸ਼ਟੀ ਦੇ ਅੰਦਰੋਂ ਭੇਤ ਜੋ ਕੋ ਘੜ ਘੜ ਦੇ ਜਾਣਨ, ਇਹ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਰਾਜ ਨਾਮ ਪ੍ਰਕਾਸ਼ ਦਾ ਹੈ। ਸਾਰੀ ਸ੍ਰਿਸ਼ਟੀ ਜਿਹੜਾ ਰਾਜ ਪ੍ਰਕਾਸ਼ ਰੂਪ ਬ੍ਰਹਮ ਹੈ, ਉਸ ਨੂੰ ਪ੍ਰਾਪਤ ਕਰ ਸਕਦੇ ਹੋ, ਲੈ ਸਕਦੇ ਹੋ।
ਨਾਨਕ ਗੁਰਮੁਖ ਬੁਝੀਐ,
ਸਭ ਗੁਰੂ ਜੀ ਕਹਿੰਦੇ ਗੁਰਮੁਖਾਂ ਦੀ ਸੰਗਤ ਕਰਕੇ ਇਹ ਬੁੱਝੀਦਾ ਹੈ।
ਜਾਂ ਆਪੇ ਨਜ਼ਰ ਕਰੇ,
ਧਰੂ ਭਗਤ ਨੂੰ ਜਿਵੇਂ ਛੱਤੀ ਹਜ਼ਾਰ ਮੁਲਕ ਦਾ ਰਾਜ ਦਿੱਤਾ ਤੇ ਫਿਰ ਅਟਲ ਪਦਵੀ ਦਿੱਤੀ, ਇਉਂ ਗੁਰਮੁਖ ਬਣੀਏ ਤੇ ਫਿਰ ਬੁੱਝੀਏ ਸਮਝੀਦਾ ਹੈ ਗੁਰਾਂ ਦੁਆਰਾ।
ਜਾਂ ਆਪੇ ਨਜ਼ਰ ਕਰੇ।
ਸਤਿਗੁਰੂ ਜੀ ਕਹਿੰਦੇ ਜੇ ਆਪ ਕਿਰਪਾ ਦ੍ਰਿਸ਼ਟੀ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਕਰੇ ਤਾਂ ਹੀ ਭਾਈ ਗੁਰਮੁਖ ਬਣ ਕੇ ਸਮਝਿਆ ਜਾਂਦਾ ਹੈ ਨਾ।
ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ,
ਜਿਨ੍ਹਾਂ ਨੂੰ ਭਾਈ ਮਨਮੁਖ ਲੋਕ ਤਾਂ ਮਨੋਂ ਖਾ ਕਰ ਥੱਕੇ ਮੈਲ ਨਾ ਸਕੀ ਤੋਏ, ਜਿਨ੍ਹਾਂ ਨੂੰ ਗੁਰਮੁਖ ਬਣ ਕੇ ਮਹਾਰਾਜ ਦੇ ਨਾਮ ਨੂੰ ਗੁਰਾਂ ਦੁਆਰਾ ਧਿਆਇਆ ਹੈ,
ਆਏ ਤੇ ਪਰਵਾਨ।
ਉਹ ਸੰਸਾਰ ਜਨਮ ਧਾਰ ਕੇ ਆਏ ਹੋਏ ਪ੍ਰਵਾਨ ਸਫਲੇ ਹਨ।
ਨਾਨਕ ਕੋਲ ਉਧਾਰ ਹੈ ਆਪਣਾ,
ਸਤਿਗੁਰੂ ਜੀ ਕਹਿੰਦੇ ਉਹ ਆਪਦੀਆਂ ਕੁਲਾਂ ਦਾ ਵੀ ਉਧਾਰ ਕਰ ਲੈਂਦੇ ਹਨ, ਦਰਗਾਹ ਵਿੱਚ ਵੀ ਮਾਣ ਸਤਿਕਾਰ ਪਾਉਂਦੇ ਹਨ।
ਦਰਗਹਿ ਪਾਵਹਿ ਮਾਣ।
ਸੱਚਖੰਡ ਵਿੱਚ ਉਹਨਾਂ ਦਾ ਪਤ ਦੇ ਸਾਹਿਬ ਲੇਖਾ ਨਿਬੜ ਜਾਂਦਾ ਹੈ।
ਪੌੜੀ ਗੁਰਮੁਖ ਸਖੀਆ ਸਿੱਖ,
ਗੁਰੂ ਸਾਹਿਬ ਜੀ ਕਹਿੰਦੇ ਨੇ ਜਿਹੜੀਆਂ ਗੁਰਮੁਖ ਹਨ, ਗੁਰਾਂ ਦੁਆਰਾ ਉਪਦੇਸ਼ ਨੂੰ ਕਮਾਉਣ ਵਾਲੀਆਂ, ਉਹ ਸਖੀਆਂ ਪਿਆਰੀਆਂ ਗੁਰਸਿੱਖ ਹਨਗੇ।
ਗੁਰੂ ਮੇਲਾਈਆ।
ਇਹ ਗੁਰੂ ਸਾਹਿਬ ਨੂੰ ਗੁਰਮੁਖ ਸਖੀਆਂ ਗੁਰਸਿੱਖਾਂ ਨੂੰ ਮਿਲਾਉਣਾ ਕੀਤਾ ਮਹਾਰਾਜ ਜੀ ਨੇ।
ਇਕ ਸੇਵਕ ਗੁਰ ਪਾਸ,
ਇੱਕ ਤਾਂ ਮਹਾਰਾਜ ਦੇ ਪਾਸ ਜਿਵੇਂ ਭਾਈ ਗੁਰਦਾਸ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਦੀ ਲਿਖਾਈ ਕਰਿਆ ਕਰਦੇ, ਇਸ ਪ੍ਰਕਾਰ ਸੇਵਕ ਹਨ ਪਾਸ ਰੱਖੇ ਹੋਏ।
ਇਕ ਗੁਰ ਕਾਰੈ ਲਾਈਆ।
ਇਹ ਗੁਰੂ ਸਾਹਿਬ ਜੀ ਨੇ ਜਿਸ ਪ੍ਰਕਾਰ ਬਾਹਰ ਸੇਵਾ ਵਾਸਤੇ ਸਿੱਖ ਪ੍ਰਚਾਰ ਵਾਸਤੇ ਭਾਈ ਕਲਿਆਣਾ ਜੀ ਮੰਡੀ ਵਿੱਚ ਭੇਜੇ ਸਨ ਸਕੇਤ 'ਚ, ਇਉਂ ਕਾਰ ਵਿੱਚ ਲਾਏ ਹੋਏ ਹਨ।
ਜਿਨ੍ਹਾਂ ਗੁਰ ਪਿਆਰਾ ਮਨ ਚਿੱਤ,
ਇਸੇ ਪ੍ਰਕਾਰ ਇੱਕ ਸੇਵਕ ਗੁਰਾਂ ਦੇ ਪਾਸ ਅੰਤਰਮੁਖ ਬਿਰਤੀ ਪਾ ਜੋੜ ਕੇ ਰਹਿੰਦੇ ਹੈ। ਇਹ ਗੁਰੂ ਸਾਹਿਬ ਦੇ ਸਿੱਖ ਜਿਹੜੇ ਹਨ ਉਹ ਭਗਤੀ ਪ੍ਰਚਾਰ ਉਪਦੇਸ਼ ਵਾਸਤੇ ਜਿਵੇਂ ਭਾਈ ਗੁਰਦਾਸ ਜੀ ਨੂੰ ਮਹਾਰਾਜ ਸਾਹਿਬ ਜੀ ਨੇ ਆਗਰੇ ਭੇਜਿਆ ਸੀ ਚੌਥੇ ਪਾਤਸ਼ਾਹ ਨੇ, ਇਉਂ ਭਗਤੀ ਦਾ ਪ੍ਰਚਾਰ ਜਿਵੇਂ ਭਾਈ ਮਾਧੋ ਨੂੰ ਕਸ਼ਮੀਰ 'ਚ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਭੇਜਿਆ ਸੀ, ਮਾਈ ਭਾਗ ਭਰੀ ਆਦਿਕਾਂ ਦੇ ਪ੍ਰੇਮ ਦੇ ਨਾਲ ਗੁਰੂ ਛੇਵੇਂ ਪਾਤਸ਼ਾਹ ਨੂੰ ਜਾਣਾ ਪਿਆ ਸੀ। ਇਉਂ ਕਾਰ ਵਿੱਚ ਇੱਕ ਸੰਗਤਾਂ ਲਾਈਆਂ ਹੋਈਆਂ ਬਾਹਰਲੀ 'ਚ,
ਜਿਨ੍ਹਾਂ ਗੁਰ ਪਿਆਰਾ ਮਨ ਚਿੱਤ,
ਜਿਨ੍ਹਾਂ ਦੇ ਮਨ 'ਚ ਸਾਧ ਸੰਗਤ ਜੀ ਤੇ ਚਿੱਤ ਵਿੱਚ ਚੇਤਨ ਰੂਪ ਗੁਰੂ ਸਾਹਿਬ ਪਿਆਰੇ ਹੈ,
ਤਿੰਨਾ ਭਾਉ ਗੁਰੂ ਦੇਵਾਈਆ।
ਉਹਨਾਂ ਨੂੰ ਪ੍ਰੇਮ ਗੁਰੂ ਸਾਹਿਬ ਜੀ ਨੇ ਦਵਾਉਣਾ ਕੀਤਾ। ਜਿਵੇਂ ਭਾਈ ਗੋਂਦਾ ਕਾਬਲ 'ਚ ਗਿਆ ਸੱਤਵੇਂ ਪਾਤਸ਼ਾਹ ਦਾ ਸਿੱਖ, ਉੱਥੇ ਜਪ ਸਾਹਿਬ ਦਾ ਪਾਠ ਕਰਕੇ ਧਰਮਸ਼ਾਲਾ ਦੀ ਸਮਾਧੀ ਲੱਗ ਗਈ। ਇੱਧਰ ਗੁਰੂ ਹਰਰਾਏ ਸਾਹਿਬ ਕੀਰਤਪੁਰ ਸਾਹਿਬ 'ਚ ਬੈਠੇ ਹੈ, ਇੱਥੋਂ ਚਰਨ ਨਾ ਹਿਲਾਉਣ। ਸਿੱਖਾਂ ਨੇ ਕਿਹਾ ਮਹਾਰਾਜ ਜੀ ਲੰਗਰ ਤਿਆਰ ਹੈ। ਮਹਾਰਾਜ ਨੇ ਕਿਹਾ ਭਾਈ ਸਿੱਖ ਚਰਨ ਛੱਡੂ ਤਾਂ ਉੱਠਾਂਗੇ।
ਉਸ ਵੇਲੇ ਭਾਈ ਗੋਂਦੇ ਦੀ ਦਿਨ ਛਪਾਰ ਨਾਲ ਸਮਾਧੀ ਖੁੱਲੀ ਤੇ ਫਿਰ ਮਹਾਰਾਜ ਉੱਠ ਕੇ ਲੰਗਰ 'ਚ ਗਏ। ਉਹਨਾਂ ਚਿਰ ਕਿਸੇ ਸਿੱਖ ਨੇ ਪ੍ਰਸ਼ਾਦ ਨਾ ਛਕਿਆ। ਜਦੋਂ ਭਾਈ ਗੋਂਦਾ ਆਇਆ ਤੇ ਪੁੱਛਿਆ, ਸਿੱਖਾਂ ਨੇ ਕਿਹਾ ਹਾਂ, ਇਹਨਾਂ ਦਾ ਚਿੱਤ ਇਕਾਗਰ ਹੋ ਕੇ ਬੈਠ ਗਿਆ ਸੀ। ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਜਿਨ੍ਹਾਂ ਦਾ ਪ੍ਰੇਮ ਵੇਖਦੇ ਹੈ, ਉਹਨਾਂ ਦੇ ਪ੍ਰੇਮ ਤੋਂ ਛੁੱਟ ਨਹੀਂ ਸਕਦੇ, ਇੰਨੇ ਪ੍ਰੇਮ 'ਚ ਬੱਝ ਜਾਂਦੇ ਹਨ। ਇੱਕ ਸਮੇਂ ਮੋਕੋ ਕਹਿ ਬੰਦ ਹੈ ਤੋ ਫਿਰ ਮੋਹ ਪੈ ਜਵਾਬ ਨਾ ਹੋਏ। ਇਸ ਪ੍ਰਕਾਰ ਦੀ ਜਿਨ੍ਹਾਂ ਦੇ ਪਿਆਰ ਹੈ ਨਾ ਮਨ ਵਿੱਚ, ਚੇਤਨ ਸਰੂਪ ਗੁਰਾਂ ਦਾ ਮਨ ਚਿੱਤ ਵਿੱਚ ਮੰਨਣ ਕਰਦੇ ਆ ਚੇਤਨ ਸਰੂਪ ਗੁਰਾਂ ਨੂੰ,
ਤਿੰਨਾ ਭਾਉ ਗੁਰੂ ਦੇਵਾਈਆ।
ਉਹਨਾਂ ਨੂੰ ਭਾਵ ਪ੍ਰਕਾਸ਼ ਗਿਆਨ ਦਾ ਸਾਰਿਆਂ ਥਾਵਾਂ 'ਚ ਗੁਰੂ ਸਾਹਿਬ ਬਿਰਾਜਮਾਨ ਹੈ, ਐਸਾ ਪ੍ਰਕਾਸ਼ ਦੇ ਦਿੰਦੇ ਹਨ।
ਗੁਰ ਸਿੱਖਾਂ ਇੱਕੋ ਪਿਆਰ।
ਗੁਰੂ ਸਾਹਿਬ ਦਾ ਸਿੱਖਾਂ ਨਾਲ ਇੱਕੋ ਜਿਹਾ ਪਿਆਰ ਹੈ,
ਗੁਰ ਮਿੱਤਾ ਪੁੱਤਾ ਭਾਈਆ।
ਚਾਹੇ ਗੁਰੂ ਸਾਹਿਬ ਦੇ ਮਿੱਤਰ ਹੋਣ, ਚਾਹੇ ਪੁੱਤਰ ਹੋਣ, ਚਾਹੇ ਭਾਈ ਹੋਣ, ਗੁਰੂ ਸਾਹਿਬ ਸਾਰਿਆਂ ਨਾਲ ਇੱਕੋ ਜਿਹਾ ਪਿਆਰ ਕਰਦੇ ਹੈ। ਜਾਂ ਗੁਰੂ ਸਾਹਿਬ ਜੀ ਮਿੱਤਰਾਂ ਨਾਲੋਂ, ਪੁੱਤਰਾਂ ਨਾਲੋਂ, ਭਰਾਵਾਂ ਨਾਲੋਂ ਇੱਕ ਸਿੱਖਾਂ ਨਾਲ ਹੀ ਪਿਆਰ ਹੈ ਗੁਰੂ ਸਾਹਿਬ ਦਾ ਬਹੁਤਾ। ਸਿੱਖਾਂ ਨਾਲ ਪਿਆਰ ਕਰਦੇ ਹਨ। ਗੁਰਸਿੱਖ ਦੇ ਮਨ ਨੂੰ ਦੇਖ ਕੇ ਮਹਾਰਾਜ ਸਾਹਿਬ ਜੀ ਨੇ ਜੋਗਾ ਸਿੰਘ ਦੀ ਮਹਾਰਾਜ ਜਾ ਕੇ ਪਹਿਰੇਦਾਰ ਬਣ ਕੇ ਦਸਵੇਂ ਪਾਤਸ਼ਾਹ ਨੇ ਹੁਸ਼ਿਆਰਪੁਰ 'ਚ ਰੱਖਿਆ ਕੀਤੀ। ਇਸੇ ਪ੍ਰਕਾਰ ਗੁਰਸਿੱਖਾਂ ਨਾਲ ਇੱਕੋ ਜਿਹਾ ਪਿਆਰ ਹੈ ਮਹਾਰਾਜ ਦਾ। ਗੁਰੂ ਸਾਹਿਬ ਦੇ ਜਿਹੜੇ ਮਿੱਤਰਤਾ ਕਰਨ ਵਾਲੇ ਪਿਆਰੇ ਹਨ, ਜਾਂ ਪੁੱਤਰ ਗੁਰੂ ਨੂੰ ਪਿਤਾ ਭਾਵਨਾ ਕਰਨ ਵਾਲੇ ਹੈ, ਜਾਂ ਗੁਰੂ ਸਾਹਿਬ ਨਾਲ ਮਹਾਂਦੇਵ ਆਦਿਕ ਭਾਈ ਭਾਵਨਾ ਕਰਨ ਵਾਲੇ ਹੈ, ਸਾਰਿਆਂ ਨਾਲ ਇੱਕੋ ਜਿਹਾ ਪਿਆਰ ਗੁਰੂ ਸਾਹਿਬ ਇੱਕੋ ਪਰਮੇਸ਼ਰ ਦੀ ਜੋਤ ਜਾਣ ਕੇ ਕਰਦੇ ਹਨ।
ਗੁਰ ਸਤਿਗੁਰ ਬੋਲੋ ਸਭ।
ਫਿਰ ਭਾਈ ਗੁਰੂ ਪੂਜਨੀਕ ਚੇਤਨ ਸਰੂਪ ਸਤਿਗੁਰੂ ਨਾਨਕ ਦੇਵ ਜੀ ਦਾ ਨਾਮ ਸਾਰੇ ਬੋਲਣਾ ਕਰੋ ਪ੍ਰੇਮ ਨਾਲ, ਧੰਨ Guru_Nanak_Dev ਜੀ ਕਹੋ, ਧੰਨ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰ ਦੇ ਮਾਲਕ।
ਗੁਰ ਗੁਰ ਆਖ ਗੁਰੂ ਜੀਵਾਈਆ।
ਜਿਨ੍ਹਾਂ ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਨਾਮ ਨੂੰ ਆਖਿਆ, ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਜੀਵਾਇਆ, ਜਿਉਂਦੇ ਕਰ ਦਿੱਤਾ। ਇਸ ਪ੍ਰਕਾਰ ਜੀਵਨ ਮੁਕਤੀ ਉਹਨਾਂ ਨੂੰ ਦੇ ਦਿੱਤੀ ਹੈ, ਉਹਨਾਂ ਨੂੰ ਜੀਵਤ ਮਰਨ ਵੱਲੋਂ ਜਿਉਂਦੇ ਕਰਤਾ, ਉਹਨਾਂ ਨੂੰ ਕਾਲ ਨਹੀਂ ਪਹੁੰਚ ਸਕਦਾ। ਸਾਧ ਸੰਗਤ ਜੀ ਇਹੋ ਜਿਹੇ ਜਿਉਂਦੇ ਕਰਦੇ ਹੈ, ਵਾਹਿਗੁਰੂ ਦਾ ਸਰੂਪ ਹੀ ਬਣਾ ਦਿੱਤੇ ਹੈ। ਜਿਨ੍ਹਾਂ ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਦੱਸੇ ਵਾਹਿਗੁਰੂ ਨਾਮ ਨੂੰ ਆਖਿਆ, ਉਹਨਾਂ ਨੂੰ ਜੀਵਨ ਮੁਕਤੀ ਕਰਕੇ ਜਵਾ ਦਿੱਤਾ ਗੁਰੂ ਮਹਾਰਾਜ ਸਾਹਿਬ ਐਸੇ ਉਪਕਾਰੀ ਹਨ।
ਗੁਰ ਸਿੱਖਾਂ ਇੱਕੋ ਪਿਆਰ।
ਇੱਕੋ ਪਿਆਰ ਗੁਰ ਮਿੱਤਾ ਪੁੱਤਾ ਭਾਈ,
ਗੁਰ ਮਿੱਤਾ ਪੁੱਤਾ ਭਾਈਆ। ਗੁਰ ਸਤਿਗੁਰ ਬੋਲੋ ਸਭ।
ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆ।
ਗੁਰ ਆਖ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।